ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨਜੀਤ ਕੌਰ, ਪਤਨੀ ਚੰਨਪ੍ਰੀਤ ਸਿੰਘ, ਵਾਸੀ ਅੰਮ੍ਰਿਤਸਰ ਤੋਂ। ਮੈਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਅੰਮ੍ਰਿਤਸਰ ਦੀ ਲੋਕ ਸਭਾ ਸੀਟ ਤੋਂ ਫਾਰਮ ਭਰੇ ਹਨ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਆਪਣੇ ਕੀਮਤੀ ਵੋਟਾਂ ਦਾ ਸਹੀ ਜਗ੍ਹਾ ਤੇ ਇਸਤੇਮਾਲ ਕਰੋ, ਤਾਂ ਜੋ ਲੋਕ ਸਭਾ ਦੇ ਹਿੱਤ ਦੀਆਂ ਗੱਲਾਂ ਕਰਨ ਵਾਲਾ ਐਮਪੀ ਬਣਾਇਆ ਜਾ ਸਕੇ।
ਕੀ ਲੋੜ ਪੈ ਗਈ ਜੀ ਤੁਹਾਨੂੰ ਖੁਦ ਚੋਣ ਮੈਦਾਨ 'ਚ ਉਤਰਨ ਦੀ?
ਲੋੜ ਅਸੀਂ ਤੇ ਗਰੀਬਾਂ ਦੇ ਹਿੱਤ ਵਾਸਤੇ ਖੜੇ ਹਾਂ ਵੀ ਲੋਕਾਂ ਨੂੰ ਨਸ਼ਿਆਂ ਤੋਂ ਮੁਕਤ ਕੀਤਾ ਜਾਵੇ, ਸੀਵਰੇਜ ਦੀ ਬੜੀ ਪ੍ਰੋਬਲਮ ਆ, ਸੀਵਰੇਜ ਦਾ ਹੱਲ ਕੀਤਾ ਜਾਵੇ। ਜੋ ਵੀ ਆਪਣਾ ਗਰੀਬ ਲੋਕਾਂ ਦੀਆਂ ਸਮੱਸਿਆਵਾਂ ਹੈਗੀਆਂ, ਪੂਰੀ ਕੋਸ਼ਿਸ਼ ਕਰਾਂਗੇ ਉਹਨਾਂ ਦਾ ਹੱਲ ਕਰਨ ਦੀ।
ਦੂਸਰੇ ਪਾਸੇ ਬੜੇ ਕੱਦਾਵਰ ਲੀਡਰ ਹੈਗੇ ਆ, ਗੁਰਜੀਤ ਔਜਲਾ, ਕੁਲਦੀਪ ਸਿੰਘ ਧਾਲੀਵਾਲ, ਅਨਿਲ ਜੋਸ਼ੀ। ਕੀ ਲੱਗਦਾ ਕਿ ਉਹਨਾਂ ਸਾਹਮਣੇ ਮੁਕਾਬਲਾ ਕਰ ਪਾਓਗੇ?
ਇਹ ਤੇ ਅਸੀਂ ਹੁਣ ਜਨਤਾ ਨੂੰ ਅਪੀਲ ਕਰ ਸਕਦੇ ਹਾਂ ਕਿ ਤੁਸੀਂ ਉਹਨਾਂ ਦਾ ਵੀ ਇੱਕ ਮੌਕਾ ਦੇਖਿਆ, ਇੱਕ ਮੌਕਾ ਸਾਨੂੰ ਦੇ ਕੇ ਦੇਖੋ ਤੇ ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਤੁਹਾਡੀਆਂ ਆਪਣੀਆਂ ਉਮੀਦਵਾਰਾਂ ਤੇ ਖਰੇ ਉਤਰਨ ਦੀ।
ਨਾਮ ਜੀ ਤੁਹਾਡਾ ਜਿਹੜੇ?
ਸਤਿ ਸ਼੍ਰੀ ਅਕਾਲ ਜੀ, ਮੈਂ ਚੰਨਪ੍ਰੀਤ ਸਿੰਘ।
ਜੀ, ਤੁਹਾਡੀ ਵਾਈਫ ਵੱਲੋਂ ਜਿਹੜੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਫਾਰਮ ਭਰੇ ਗਏ ਆ, ਕੀ ਲੋੜ ਪੈ ਗਈ ਆਜ਼ਾਦ ਉਮੀਦਵਾਰ ਦੇ ਤੌਰ ਤੇ?
ਲੋਕ ਅਸੀਂ ਵੀ ਪਹਿਲਾਂ ਪਾਰਟੀਆਂ 'ਚ ਰਹੇ, ਪਰ ਕਿਸੇ ਨੇ ਸੁਣੀ ਨਹੀਂ ਤੇ ਹੁਣ ਉਹਦੇ ਕਰਕੇ ਅਸੀਂ ਆਪ ਹੀ ਉਤਰ ਆਏ ਮੈਦਾਨ 'ਚ ਕਿ ਲੋਕਾਂ ਦੀ ਸਮੱਸਿਆ ਤੇ ਕੋਈ ਹੱਲ ਕਰਦਾ ਨਹੀਂ।
ਤੇ ਕੀ ਕੀ ਮੁੱਦੇ ਲੈ ਕੇ ਉਤਰੇ ਜੀ?
ਕੀ ਕੀ ਮੁੱਦੇ, ਇੱਕ ਨਸ਼ੇ ਦਾ ਮੁੱਦਾ ਜੇ ਆਪਣੇ ਇੱਥੇ, ਇੱਕ ਆਪਣੀ ਪੰਜਾਬ ਸਰਕਾਰ ਕਹਿੰਦੀ ਸੀ 1000 ਰੁਪਈਏ ਵਾਲਾ ਮੁੱਦਾ ਜੇ ਕੋ ਹੋਰ ਲੋਕਾਂ ਦੇ ਜਦੋਂ ਅਸੀਂ ਬਣ ਜਾਂਦੇ ਆ, ਬਾਅਦ 'ਚ ਅਸੀਂ ਗਰੀਬ ਜਨਤਾ ਦਾ ਅਸੀਂ ਵੇਖਦੇ ਨਹੀਂ ਆ। ਉਹਨਾਂ ਦਾ ਕਿੰਨਾ ਦੇ ਗਰੀਬ ਜਨਤਾ ਦਾ ਸੋਚਣਾ। ਅਸੀਂ ਤਗੜੇ ਦਾ ਸੋਚ ਲੈਂਦੇ ਆ, ਗਰੀਬ ਜਨਤਾ ਦਾ ਦਿਹਾੜੀਦਾਰ ਆ ਜਾਂ 400 ਰੁਪਈਆ ਲੈ ਕੇ ਦਿਹਾੜੀ ਕਰਕੇ ਕੰਮ ਕਰਕੇ ਆਉਂਦਾ, ਉਹਦਾ ਕਿੰਨੇ ਸੋਚਣਾ ਗਰੀਬ ਦਾ। ਗਰੀਬ ਦੇ ਚੁੱਲ੍ਹੇ ਵੱਲ ਤੇ ਅਸੀਂ ਦੇਖਦੇ ਨਹੀਂ। ਮੈਂ ਵੀ ਜ਼ਮੀਨ ਨਾਲ ਜੁੜਿਆ ਵਾਂ, ਕਿਸਾਨੀ ਵੀ ਕਰਦਾ, ਸਾਰੇ ਕੰਮ ਕਰਦੇ, ਪਰ ਗਰੀਬ ਦਾ ਕੋ ਵੇਖੋ ਨਾ। ਅਸੀਂ ਤਗੜੇ ਵੱਲ ਹੀ ਕਰੀ ਜਾਂਦੇ ਸਾਰੇ ਕਿ ਅੰਬਾਨੀਆਂ ਅਡਾਨੀਆਂ ਦਾ ਹੀ ਕਰੀ ਜਾਣ ਡੇ, ਆਪਣੇ ਗਰੀਬ ਦਾ ਥੋੜ੍ਹਾ ਕਿਸੇ ਦਾ ਸੋਚਣ ਡੇ। ਕਿ ਇਹ ਕਰਕੇ ਕਰਨ ਡੇ ਕਿ ਜਿਹੜਾ ਗਰੀਬ ਜਨਤਾ ਦੀ ਵੀ ਸੁਣੇ, ਕੋਈ ਸੁਣਵਾਈ ਹੋਵੇ, ਕਿ ਤਾਂਹੀਓ ਉੱਠੇ ਤਾਂ ਮੈਦਾਨ 'ਚ।
ਇੱਕ ਪਾਸੇ ਉਮੀਦਵਾਰ ਕੈਬਨਿਟ ਮੰਤਰੀ ਧਾਲੀਵਾਲ ਹੈ, ਉਹ 2 ਸਾਲਾਂ ਦੇ ਕੰਮ ਦੱਸ ਰਹੇ ਆ।
ਹਾਂਜੀ।
ਗੁਰਜੀਤ ਸਿੰਘ ਔਜਲਾ ਆਪਣੇ 7 ਸਾਲਾਂ ਦੇ ਕੰਮ ਦੱਸ ਰਹੇ ਆ।
ਸਰ, ਉਹ ਵੀ ਸਾਡੇ ਵਰਗੋਂ ਹੀ ਪਹਿਲਾਂ, ਉਹ ਕਿਹੜੇ ਉੱਪਰੋਂ ਤੋਂ ਕੋਈ ਬਣ ਕੇ ਨਹੀਂ ਆਉਂਦਾ, ਇਸ ਤਰ੍ਹਾਂ ਜ਼ਮੀਨ ਤੋਂ ਜੁੜ ਕੇ ਉਹ ਵੀ ਤਾਂ ਉੱਠੇ ਆ। ਤੇ ਅਸੀਂ ਵੀ ਕਰਦੇ ਹਾਂ ਲੋਕਾਂ ਦਾ, ਪਰ ਜੋ ਜੋ ਕੰਮ ਕਵਾਂਗੇ ਕਰਕੇ ਵੀ ਦਿਖਾਵਾਂਗੇ ਉਹਨਾਂ ਨੂੰ। ਸੰਗਤ ਨੂੰ ਕਰਕੇ ਤੇ ਕੁਛ ਦਿਖਾਓ ਕੀ ਕੀਤਾ ਕੀ ਔਜਲਾ ਸਾਹਿਬ ਨੇ।
ਫਾਰਮ ਤੁਹਾਡੇ ਵੱਲੋਂ ਭਰ ਦਿੱਤੇ ਗਏ ਆ, ਕੰਪੇਨਿੰਗ ਕਦੋਂ ਸ਼ੁਰੂ ਕੀਤੀ ਜਾਏਗੀ?
ਹਾਂਜੀ। ਕੰਪੈਨੀ ਅੱਜ ਤੋਂ ਕਰ ਦੇਣ ਲੱਗੇ ਸ਼ੁਰੂ ਜੀ।